ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਦੇ ਇੰਡਸਟਰੀਅਲ ਫੇਸ 9 ਖੇਤਰ ਵਿੱਚ ਇੱਕ ਫੈਕਟਰੀ ਵਿੱਚ ਸਿਲੰਡਰ ਫਟਣ ਕਾਰਨ ਵੱਡਾ ਹਾਦਸਾ ਵਾਪਰ ਗਿਆ ਤੇ ਫੈਕਟਰੀ ਵਿੱਚ ਹੋਏ ਧਮਾਕੇ ਕਾਰਨ ਦੋ ਦੀ ਮੌਤ ਹੋ ਗਈ ਤੇ ਕਈ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਧਮਾਕੇ ਕਾਰਨ ਆਸ-ਪਾਸ ਦੇ ਘਰਾਂ ਦੀਆਂ ਕੰਧਾਂ ਤੱਕ ਵੀ ਹਿੱਲ ਗਈਆਂ। ਅਜੇ ਤੱਕ ਧਮਾਕੇ ਦੀ ਅਸਲੀ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਤੇ ਇਸ ਘਟਨਾ ਦਾ ਪਤਾ ਚੱਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ ਤੇ ਇਸ ਘਟਨਾ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਆਕਸੀਜਨ ਸਿਲੰਡਰ ਦੀ ਫੈਕਟਰੀ ਹੈ ਜਿੱਥੇ ਇਹ ਧਮਾਕਾ ਹੋਇਆ।
ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਮੋਹਾਲੀ ਦੇ ਉਦਯੋਗਿਕ ਖੇਤਰ ਫੇਸ 9 ਵਿੱਚ ਸਥਿਤ ਇੱਕ ਆਕਸੀਜਨ ਸਿਲੰਡਰ ਦੀ ਫੈਕਟਰੀ ਵਿੱਚ ਸਿਲੰਡਰ ਫਟਣ ਕਾਰਨ ਵੱਡਾ ਹਾਦਸਾ ਵਾਪਰ ਗਿਆ। ਤਸਵੀਰਾਂ ਖੌਫਨਾਕ ਨੇ, ਤੁਸੀਂ ਸਾਫ਼ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛੱਤਾਂ ਤੱਕ ਦੇ ਪਰਖੱਪੇ ਉੱਡ ਗਏ ਤੇ ਦੋ ਲੋਕਾਂ ਦੀ ਇਸ ਧਮਾਕੇ ਦੇ ਵਿੱਚ ਮੌਤ ਹੋ ਚੁੱਕੀ, ਜਦੋਂ ਕਿ ਕਈ ਲੋਕੀ ਜ਼ਖਮੀ ਦੱਸੇ ਜਾ ਰਹੇ ਨੇ। ਉਧਰੋਂ ਬਚਾਅ ਕਾਰਜ ਜਾਰੀ ਨੇ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ। ਦੱਸਿਆ ਜਾ ਰਿਹਾ ਕਿ ਧਮਾਕੇ ਕਾਰਨ ਆਸ-ਪਾਸ ਦੇ ਘਰਾਂ ਦੀਆਂ ਕੰਧਾਂ ਜਿਹੜੀਆਂ ਸੀ ਉਹ ਵੀ ਹਿੱਲ ਚੁੱਕੀਆਂ ਨੇ। ਅੱਜ ਤੱਕ ਧਮਾਕੇ ਦੇ ਅਸਲੀ ਕਾਰਨ ਦਾ ਪਤਾ ਹਾਲਾਂ ਤੱਕ ਨਹੀਂ ਲੱਗ ਸਕਿਆ। ਘਟਨਾ ਦਾ ਪਤਾ ਚੱਲਦੇ ਹੀ ਪੁਲਿਸ ਅਤੇ ਮੈਡੀਕਲ ਟੀਮਾਂ ਮੌਕੇ ਤੇ ਪਹੁੰਚ ਗਈਆਂ। ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਕਿ ਆਖਰਕਾਰ ਇਹ ਹਾਦਸਾ ਕਿਵੇਂ ਵਾਪਰਿਆ। ਜ਼ਖਮੀਆਂ ਨੂੰ ਬਹਰਹਾਲ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਇਸ ਘਟਨਾ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਹਨ। ਤਸਵੀਰਾਂ ਮੋਹਾਲੀ ਦੇ ਉਦਯੋਗਿਕ ਖੇਤਰ ਫੇਸ 9 ਦੀਆਂ, ਜਿੱਥੇ ਆਕਸੀਜਨ ਸਿਲੰਡਰ ਫਟ ਜਾਂਦਾ ਹੈ ਔਰ ਉਸ ਤੋਂ ਬਾਅਦ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿੰਨੀਆਂ ਖੌਫਨਾਕ ਤੇ ਦਰਦਨਾਕ ਨੇ ਔਰ ਜਿਹੜੇ ਦੋ ਲੋਕੀ ਮਰੇ ਨੇ ਉਹ ਬਿਲਕੁਲ ਬੁਰੀ ਤਰ੍ਹਾਂ ਦੇ ਨਾਲ ਝੁਲਸੇ ਹੋਏ ਨੇ ਔਰ ਦੋ ਤਿੰਨ ਲੋਕੀ ਜ਼ਖਮੀ ਦੱਸੇ ਜਾ ਰਹੇ ਨੇ। ਬਹਰਹਾਲ ਬਚਾਅ ਕਾਰਜ ਜਿਹੜੇ ਨੇ ਉਹ ਬਿਲਕੁਲ ਜਾਰੀ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਾਦਸਾ ਕਿਵੇਂ ਵਾਪਰਿਆ, ਇਸ ਗੱਲ ਦਾ ਹਾਲੇ ਤੱਕ ਖੁਲਾਸਾ ਨਹੀਂ ਹੋਇਆ ਕਿ ਸਿਲੰਡਰ ਜਿਹੜੇ ਨੇ ਕਿਵੇਂ ਫਟੇ, ਕੀ ਇਹਨਾਂ ਫੈਕਟਰੀ ਵਾਲਿਆਂ ਨੇ ਜਿਹੜੇ ਸਰਕਾਰ ਦੇ ਨੋਰਮਸ ਹੁੰਦੇ ਨੇ, ਜੇ ਬਚਾਅ ਕਾਰਜ ਦੇ ਨੋਰਮਸ ਹੁੰਦੇ ਨੇ, ਕੀ ਫੋਲੋ ਨਹੀਂ ਸੀ ਕੀਤੇ, ਕੀ ਪ੍ਰੋਟੋਕਾਲ ਫੋਲੋ ਨਹੀਂ ਸੀ ਕੀਤਾ। ਇਸ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਇਹ ਬਹਰਹਾਲ ਬਾਅਦ ਦੀ ਗੱਲ ਹੈ, ਜਦੋਂ ਜਾਂਚ ਸਾਹਮਣੇ ਆਊਗੀ ਕਿ ਆਖਰਕਾਰ ਇਹ ਹਾਦਸਾ ਕਿਵੇਂ ਵਾਪਰਿਆ। ਤਸਵੀਰਾਂ ਮੋਹਾਲੀ ਦੇ ਉਦਯੋਗਿਕ ਖੇਤਰ ਫੇਸ 9 ਦੀਆਂ ਨੇ, ਜਿੱਥੇ ਆਕਸੀਜਨ ਸਿਲੰਡਰ ਇੱਕ ਫੈਕਟਰੀ ਵਿੱਚ ਫਟਦਾ ਹੈ ਤੇ ਸਿਲੰਡਰ ਫਟਣ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਔਰ ਫੈਕਟਰੀ ਦੇ ਵਿੱਚ ਇਸ ਧਮਾਕੇ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਕਈ ਲੋਕ ਜ਼ਖਮੀ ਹੋ ਜਾਂਦੇ ਨੇ।
ਕੀ ਘਟਨਾ ਹੋਈ ਹੈ, ਕਿਹਨਾਂ ਕਾਰਨਾਂ ਕਾਰਨ ਹੋਈ ਹੈ ਤੇ ਕਿੰਨੇ ਵਿਅਕਤੀ ਜ਼ਖਮੀ ਦੱਸੇ ਜਾ ਰਹੇ?
ਇਹ ਬੇਸਿਕਲੀ ਆਕਸੀਜਨ ਫੈਕਟਰੀ ਹੈ ਹਾਈਟੈਕ ਗੈਸਿਸ, ਤੇ ਉਹਦੇ ਤੇ ਅੱਜ ਆਕਸੀਜਨ ਸਿਲੰਡਰ ਦਾ ਬਲਾਸਟ ਹੋਇਆ ਹੈ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਆ?
ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਵੀ।
ਕਿੰਨੇ ਕੁ ਜਣੇ ਤੇ ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਕੋਲ ਐਸੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।
ਜੀ ਮੈਮ, ਅੱਜ ਦਾ ਇਨਸੀਡੈਂਟ ਕੀ ਹੈ ਜੀ, ਉਹਦੇ ਬਾਰੇ ਕਿੰਨੀਆਂ ਕੈਜੂਅਲਟੀ?
ਜੀ, ਅੱਜ ਨਾ ਹਾਈਟੈਕ ਇੰਡਸਟਰੀਜ਼ ਨੇ, ਜਿੱਥੇ ਆਕਸੀਜਨ ਸਿਲੰਡਰਸ ਨੂੰ ਭਰਿਆ ਜਾਂਦਾ ਹੈ, ਉੱਥੇ ਆਕਸੀਜਨ ਸਿਲੰਡਰ ਬਲਾਸਟ ਹੋ ਗਏ, ਜਿਹਦੇ ਕਰਕੇ ਦੋ ਕੈਜੁਅਲਿਟੀਜ਼ ਹੋਈਆਂ ਨੇ ਤੇ 3 to 4 injured patients ਨੇ। ਇੰਜਰਡ ਪੇਸ਼ੈਂਟਸ ਨੂੰ ਤਾਂ ਅਸੀਂ ਹਸਪੀਟਲ ਭੇਜ ਦਿੱਤਾ ਹੈਗਾ ਤੇ ਜਿਹੜੀ ਕੈਜੁਅਲਿਟੀਜ਼ ਨੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਰਹੇ ਹਾਂ ਜੀ।
ਕਾਰਨ ਕੀ ਹੈ ਮੈਮ?
That is a matter of investigation ਜੀ, ਹਾਲੇ ਕੁਛ ਉਹ 'ਤੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਗਲਾਸ ਇੰਨਾ ਤਗੜਾ ਸੀ, ਸ਼ੀਸ਼ੇ ਵਗੈਰਾ ਸਾਰੇ?
ਹਾਂਜੀ, ਪੂਰੀ ਰੂਫ ਜਿਹੜੀ ਹੈਗੀ ਹੈ ਉਹ ਸਾਰੀ ਜੀ ਉਹ ਉੱਡ ਗਈ ਹੈਗੀ ਹੈ। ਬਲਾਸਟ ਇੰਨਾ ਜ਼ਿਆਦਾ ਡੇਂਜਰਸ ਸੀਗਾ। ਸੋ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੀਜ਼ਾਂ ਸਾਹਮਣੇ ਆਉਣਗੀਆਂ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
ਇੱਕ ਮਿੰਟ ਮੈਮ, ਹਿੰਦੀ।
ਸਾਵਣ ਦਾ ਮਹੀਨਾ ਪੰਜਾਬੀ ਵਿਰਸੇ ਦਾ ਇੱਕ ਅਟੁੱਟ ਅੰਗ ਹੈ। ਜਿੱਥੇ ਮੁਟਿਆਰਾਂ ਇਸ ਮਹੀਨੇ ਦੀ ਬੜੀ ਬੇਸਬਰੀ ਨਾਲ ਉਡੀਕ ਕਰਦੀਆਂ ਹਨ, ਉੱਥੇ ਹੀ ਸਾਵਣ ਮਹੀਨੇ ਵਿੱਚ ਵਰਦੇ ਮੀਂਹ ਵਿੱਚ ਕੁਦਰਤ ਨਾਲ ਪੂਰਾ ਵਾਤਾਵਰਣ, ਰੁੱਖ, ਪਸ਼ੂ, ਪੰਛੀ ਵੀ ਇੱਕਮਿਕ ਹੋ ਕੇ ਆਨੰਦ ਦੇ ਗਾਉਂਦੇ ਹੋਏ ਨਜ਼ਰ ਆਉਂਦੇ ਹਨ। ਇਸੇ ਮਹੀਨੇ ਦੁਨੀਆ ਭਰ ਵਿੱਚ ਵਸਦਿਆਂ ਪੰਜਾਬੀ ਵਿਰਸੇ ਨੂੰ ਪਿਆਰ ਕਰਨ ਵਾਲੀਆਂ ਮੁਟਿਆਰਾਂ ਵੱਲੋਂ ਮਨਾਏ ਜਾਂਦੇ ਤੀਆਂ ਦੇ ਤਿਉਹਾਰ ਦੀ ਇੱਕ ਵਿਲੱਖਣ ਮਹੱਤਤਾ ਹੈ। ਇਸੇ ਲੜੀ ਤਹਿਤ ਕਸਬਾ ਧਨੌਲਾ ਦੀ ਮਾਨਾ ਪੱਤੀ ਵਿੱਚ ਤੀਜਾ ਸਾਲਾਨਾ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਜਿੱਥੇ ਇਲਾਕੇ ਦੀਆਂ ਸੁਆਣੀਆਂ ਮੁਟਿਆਰਾਂ ਤੇ ਨਿੱਕੀਆਂ ਬੱਚਿਆਂ ਨੇ ਪੂਰੇ ਜੋਸ਼ ਨਾਲ ਭਾਗ ਲਿਆ, ਉੱਥੇ ਇਲਾਕੇ ਦੀਆਂ ਪ੍ਰਮੁੱਖ ਸਿਆਸੀ ਸ਼ਖਸੀਅਤਾਂ ਨੇ ਵੀ ਇਸ ਮੇਲੇ ਦੀ ਰੌਣਕ ਨੂੰ ਵਧਾਇਆ।
ਅੱਜ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਂ ਜੋ ਆਰਗੇਨਾਈਜ਼ ਕਮੇਟੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇਣੀਆਂ ਚਾਹੁੰਦਾ ਗਾ, ਕਿਉਂਕਿ ਇਹ ਸਾਡਾ ਇੱਕ ਪੁਰਾਤਨ ਤਿਉਹਾਰ ਹੈਗਾ। ਇਸ ਦੇ ਵਿੱਚ ਜੋ ਲੜਕੀਆਂ ਨੇਗੀਆਂ, ਕੋਈ ਆਪਣੇ ਸਹੁਰੇ ਘਰ ਗਈ ਹੁੰਦੀ ਹੈ ਜਾਂ ਪੁਰਾਣੀਆਂ ਬਚਪਨ ਦੀਆਂ ਸਹੇਲੀਆਂ ਹੁੰਦੀਆਂ ਨੇਗੀਆਂ, ਉਹ ਆ ਕੇ ਮਿਲ ਜੁਲ ਕੇ ਇਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ ਤੇ ਖੁਸ਼ੀਆਂ ਨਾਲ ਇਹ ਤਿਉਹਾਰ ਨੂੰ ਨੇਪਰੇ ਚੜ੍ਹਾਉਂਦੀਆਂ। ਇਸ ਦੇ ਸੰਬੰਧ ਵਿੱਚ ਅਸੀਂ ਜੋ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਗਸ਼ਤ ਪਾਰਟੀਆਂ ਲਾਈਆਂ ਹੋਈਆਂ ਨੇਗੀਆਂ। ਕਿਸੇ ਨੂੰ ਵੀ ਸ਼ਰਾਰਤੀ ਅਨਸਰ ਨੂੰ ਅਸੀਂ ਕੋਈ ਇੱਥੇ ਗਲਤ ਹਰਕਤ ਨਹੀਂ ਕਰਨ ਦਿੱਤੀ ਜਾਊਗੀ, ਕਿਉਂਕਿ ਜੋ ਸਾਡੀਆਂ ਬੱਚੀਆਂ ਨੇ ਇਹ ਖੁੱਲ੍ਹ ਕੇ ਇਹ ਤੀਆਂ ਦਾ ਤਿਉਹਾਰ ਮਨਾਉਣ।
ਧਨੌਲਾ ਸ਼ਹਿਰ ਜਦੋਂ ਇਹਦੇ ਵਿੱਚੋਂ ਦੀ ਲੰਘਦੇ ਸੀ ਤੇ ਪਹਿਲਾਂ ਇਹ ਲੱਕੜ ਦੇ ਖਿਡੌਣਿਆਂ ਤੇ ਵਜ੍ਹਾ ਕਰਕੇ ਜਾਣਿਆ ਜਾਂਦਾ ਸੀਗਾ, ਪਰ ਇੱਥੇ ਤਿਉਹਾਰ ਜਿਹੜੇ ਨੇ ਉਹਨਾਂ ਦਾ ਵੀ ਬਹੁਤ ਵੱਡਾ ਮਹੱਤਵ ਹੈ। ਤੀਆਂ ਦਾ ਦਿਨ ਹੈ, ਸਾਡੀਆਂ ਧੀਆਂ, ਭੈਣਾਂ, ਮਾਵਾਂ ਦਾ ਇਹ ਤਿਉਹਾਰ ਹੈ। ਮੈਂ ਤਾਂ ਸਿਰਫ ਇੱਥੇ ਇੱਕ ਛੋਟੀ ਜਿਹੀ ਹਾਜ਼ਰੀ ਲਵਾਉਣ ਦੇ ਵਾਸਤੇ ਆਇਆ ਸੀਗਾ, ਕਿਉਂਕਿ ਇਹ ਤਿਉਹਾਰ ਤਾਂ ਅਸਲ ਦੇ ਵਿੱਚ ਇਹ ਸਾਡੀਆਂ ਧੀਆਂ ਤੇ ਭੈਣਾਂ ਦਾ ਹੈ ਔਰ ਉਮੀਦ ਹੈ ਕਿ ਜਿਹੜੀ ਖੁਸ਼ੀ ਦੇ ਨਾਲ ਉਹਨਾਂ ਨੇ ਇਹ ਤਿਉਹਾਰ ਮਨਾਇਆ, ਇਹ ਖੁਸ਼ੀ ਉਹਨਾਂ ਨੂੰ ਪੂਰਾ ਸਾਲ ਯਾਦ ਰਹੂਗੀ ਤੇ ਅਗਲੇ ਸਾਉਣ ਦੀ ਉਡੀਕ ਰਹੂ।
ਇਹ ਬਹੁਤ ਵੱਡੇ ਭਾਗਾਂ ਵਾਲੇ ਹੋ ਤੁਸੀਂ ਵੀ ਤੁਸੀਂ ਸਾਰੇ ਇੱਥੇ, ਜਿਵੇਂ ਮੈਂ ਦੇਖ ਰਿਹਾ ਵੀ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੀਆਂ ਨੇ, ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਮੈਂ ਉਸ ਪ੍ਰਮਾਤਮਾ, ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਇਹ ਮੇਲਾ ਅਗਲੀ ਵਾਰ ਇਹਦੂ ਚਾਰ ਗੁਣਾ ਥਾਂ 'ਚ ਲੱਗੇ ਤੇ ਉਹ ਵੀ ਘੱਟ ਪਵੇ। ਸੋ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ।
ਬੀਤੇ ਦਿਨ ਮੈਕਸ ਪਲਾਜ਼ਾ ਲੁਧਿਆਣਾ ਵਿੱਚ ਹਿੰਦੀ ਫਿਲਮ ਮਹਾ ਅਵਤਾਰ ਵੇਖਣ ਵਾਲਿਆਂ ਨੂੰ ਹਰਾਸਮੈਂਟ ਦਾ ਸਾਹਮਣਾ ਕਰਨਾ ਪਿਆ, ਜਦੋਂ ਫਿਲਮ ਸਹੀ ਤਰੀਕੇ ਨਾਲ ਨਾ ਚੱਲ ਸਕੀ ਤੇ ਫਿਲਮ ਵੇਖਣ ਆਏ ਲੋਕਾਂ ਨੇ ਹੰਗਾਮਾ ਕਰ ਦਿੱਤਾ। ਦਰਸ਼ਕਾਂ ਦਾ ਕਹਿਣਾ ਹੈ ਕਿ ਪਲਾਜ਼ਾ ਵਾਲਿਆਂ ਨੇ ਦੁਰਵਿਵਹਾਰ ਵੀ ਕੀਤਾ ਤੇ ਇਸੇ ਕਰਕੇ ਮਜਬੂਰਨ ਪੁਲਿਸ ਨੂੰ ਬੁਲਾਣਾ ਪਿਆ।
ਅੰਕਲ, ਇੱਕ ਇੱਕ ਕਰਕੇ। ਹਾਂਜੀ ਜੀ ਸਰ, ਕੀ ਨਾਮ ਹੈ?
ਸਰ, ਅਸੀਂ ਨਰਸਿੰਮਾ ਮੂਵੀ ਦੇਖਣ ਆਏ ਸੀਗੇ ਜੀ, ਇਹ V2V ਮਾਲ ਦੇ ਵਿੱਚ, ਓਡੀ 3 ਦੇ ਵਿੱਚ।
ਜੀ। ਓਕੇ ਜੀ।
ਅਸੀਂ ਆਏ, ਅਸੀਂ ਇਹਨਾਂ ਨੂੰ ਕਿਹਾ ਕਿ ਸਾਡਾ ਆਵਾਜ਼ ਬੂਝ ਚੱਲਦੀ ਨਹੀਂ ਵੀ, ਆਵਾਜ਼ ਬਿਲਕੁਲ ਨਹੀਂ ਸੁਣਦੀ ਵੀ, ਚਾਹੇ ਕੋਈ ਵੀ ਆ ਕੇ ਚੈੱਕ ਕਰ ਲਵੇ। ਕਹਿੰਦੇ ਟੈਕਨੀਕਲ ਇਸ਼ੂ ਹੈ। ਉਸ ਕਰਕੇ ਲੋਕਾਂ ਦਾ ਟਾਈਮ ਵੇਸਟ ਹੋਇਆ, ਬਹੁਤ ਕੁਝ ਹੋਇਆ, ਤੁਹਾਨੂੰ ਕੀ ਦੱਸੀਏ, ਬਹੁਤ ਹੰਗਾਮਾ ਹੋਇਆ। ਇਹਨਾਂ ਨੇ ਸਾਡੇ ਤੇ ਟੁੱਟ ਕੇ ਵੀ ਪਏ, ਬਹੁਤ ਕੁਝ ਕੀਤਾ ਇਹਨਾਂ ਨੇ ਸਾਡੇ ਨਾਲ। ਤੇ ਫਿਰ ਅਸੀਂ ਜਦੋਂ 112 ਤੇ ਪੁਲਿਸ ਬੁਲਾਈ ਤੇ ਉਦੋਂ ਸਾਡਾ ਸਾਰਾ ਕੁਝ ਮੈਟਰ ਸੋਰਟ ਆਊਟ ਹੋ ਚੁੱਕਾ ਹੈ। ਤੇ ਇਹਨਾਂ ਨੇ ਮਾਲ ਦੇ ਵਿੱਚ ਕੁਝ ਵੀ ਵਧੀਆ ਨਹੀਂ ਹੈਗਾ, ਸਟਾਫ ਨੂੰ ਅਕਲ ਹੈ ਨਹੀਂ ਗੀ ਜੀ ਬੋਲਣ ਦੀ, ਸਿੰਪਲ ਜੀ ਗੱਲ ਹੈ।
ਠੀਕ ਹੈ ਜੀ।
ਬਾਕੀ ਗੱਲ ਕਰੋ ਸਾਡੇ।
ਅੱਛਾ ਜੀ ਸਰ, ਦੇਖਿਆ ਜਾਵੇ ਕਿਤੇ ਨਾ ਕਿਤੇ ਪੁਲਿਸ ਵੀ ਆਈ ਆ, ਕਿ ਪੁਲਿਸ ਕਿਉਂ ਆਈ ਗਈ ਉਰੇ?
ਸਰ, ਪੁਲਿਸ ਦਾ ਦੇਖੋ ਮੇਨ ਇਹ ਦਿੱਕਤ ਹੈ ਕਿ ਹੁਣ ਮੇਰੀ ਗੱਲ ਸੁਣੋ, ਜੇ ਬੰਦਾ ਸੰਡੇ ਨੂੰ ਆਂਦਾ ਨਿਕਲ ਕੇ ਤਾਂ ਬੰਦਾ ਕਿਉਂ ਆਂਦਾ? ਕਿ ਜਸਟ ਆਪਣੀ ਫੈਮਿਲੀ ਨਾਲ ਇੰਜੋਇਮੈਂਟ ਕਰੇ, ਉਹ ਕਰੇ। ਸਰ, ਤੁਸੀਂ 2-3 ਘੰਟੇ ਦੀ ਮੂਵੀ ਹੁੰਦੀ, ਉਹ ਵੀ ਬੰਦਾ ਇੰਜੋਏ ਕਰਨਾ ਹੋਵੇ ਤੇ ਬੰਦਾ ਆ ਕੇ ਕੀ ਕਹੂਗਾ ਇੱਥੇ, ਦੱਸੋ? ਸਰ, ਇਹਨਾਂ ਦੀ ਜਿਹੜੇ ਸਟਾਫ ਦੀ ਇੱਕ ਮੈਡਮ ਹੈ, ਮੈਂ ਉਹਨਾਂ ਦਾ ਨਾਮ ਇਹਨਾਂ ਨੇ ਦੱਸਿਆ ਨਹੀਂ ਸਾਨੂੰ, ਕਿਉਂਕਿ ਇਹਨਾਂ ਨੇ ਨਾਮ ਦੇਣ ਨੂੰ ਮਨਾ ਕਰਤਾ ਸੀ ਜੀ।
ਅੱਛਾ ਜੀ।
ਸਰ, ਉਹ ਮੈਡਮ ਨੇ ਇੰਨੀ ਗੰਦੀ ਬੋਲੀ ਹੈ, ਇੰਨਾ ਗੰਦਾ ਰੂਡ ਬੋਲੀ ਹੈ, ਉਹਨੂੰ ਬੋਲਣ ਦੀ ਅਕਲ ਨਹੀਂ। ਜੇ ਆਪਾਂ ਕਹਿੰਦੇ ਹਾਂ ਨਾ ਕੁੜੀਆਂ ਨੂੰ ਹਰ ਰਾਈਟ, ਮੈਂ ਕਹਿੰਦਾ ਇਹੋ ਜਿਹਾ ਰਾਈਟ ਹਟਾ ਦਿਓ ਕੁੜੀਆਂ ਦੇ ਨਾਮ ਤੇ।
ਠੀਕ ਹੈ ਜੀ।
ਮੁੰਡਿਆਂ ਨੂੰ ਸਰ ਰਾਈਟ ਦੇਣਾ ਕਿਉਂ ਨਹੀਂ ਬਿਲਕੁਲ ਬਣਦਾ ਜੀ? ਸਰ, ਹੁਣ ਮੁੰਡੇ ਮਤਲਬ ਫਿਰ ਇਦਾਂ ਹੀ ਰਵੇ ਫਿਰ ਜ਼ਿੰਦਗੀ 'ਚ?
ਨਹੀਂ, ਬਹਿਸ ਕਿਸ ਗੱਲ ਤੋਂ ਹੋਈ ਤੁਹਾਡੀ?
ਕੁੜੀਆਂ ਹਰ ਚੀਜ਼ ਕੁੜੀਆਂ ਹੀ ਬੋਲਣ ਦੀ। ਸਰ, ਬਹਿਸ ਇਸ ਗੱਲ ਤੋਂ ਹੋਈ ਹੈ ਜੀ, ਇਹਨਾਂ ਨੇ ਪਹਿਲੀ ਗੱਲ ਤਾਂ ਸਾਰਿਆਂ ਨੂੰ ਪਹਿਲਾਂ ਕਿਹਾ ਮੂਵੀ ਸਾਰਾ, ਇੱਕ ਮੈਡਮ ਸੀਗੀ ਜਿਨ੍ਹਾਂ ਨੇ ਬਹੁਤ ਹਿੰਮਤ ਕਰਕੇ ਗੱਲ ਕਹੀ ਹੈ ਕਿ ਸਰ ਜੀ, ਇਹਦੀ ਆਵਾਜ਼ ਬਿਲਕੁਲ ਨਹੀਂ ਹੈਗੀ, ਸਾਨੂੰ ਜਾਂ ਤਾਂ ਇਹਨੂੰ ਦੁਬਾਰਾ ਲਾਓ ਜਾਂ ਇਹਦੀ ਆਵਾਜ਼ ਵਧਾਓ।
ਇਹ 2 ਦਿਨ ਤੋਂ ਖਰਾਬੀ ਆ ਰਹੀ, ਤੁਸੀਂ ਅੱਜ ਆਏ ਹੋ, ਅੱਜ ਵੀ ਆ ਰਹੀ।
ਸਰ ਆਪਾਂ ਤਾਂ ਅੱਜ ਆਏ ਨਾ ਸਰ, ਸਾਨੂੰ ਤਾਂ ਪਤਾ ਲੱਗੂ। 2 ਦਿਨ ਤੋਂ ਕਿਸੇ ਨੇ ਨਹੀਂ ਕਿਹਾ, ਉਹਨਾਂ ਨੇ ਨਹੀਂ ਇੰਨਾ ਮੈਟਰ ਰੱਖਿਆ, ਤਾਂ ਹੁਣ ਦੱਸੋ ਸਰ ਕੀ ਕਰੀਏ ਹੁਣ?
ਤੇ ਪੈਸੇ ਰਿਫੰਡ ਕੀਤੇ ਗਏ?
ਸਰ, ਪੈਸੇ ਰਿਫੰਡ ਕੀਤੇ, ਬੜੇ ਰੋ ਰੋ ਕੇ ਕੀਤੇ ਆ ਜੀ।
ਅੱਛਾ ਜੀ।
ਇਹਨਾਂ ਨੂੰ ਪਹਿਲਾਂ ਤਾਂ ਸਰ ਉਹਨਾਂ ਦਾ ਜਿਹੜਾ ਮੇਨ ਬਾਹਰ ਇੱਕ ਬੋਡੀਗਾਰਡ ਬੈਠਾ ਵਾ, ਉਹਨੇ ਬੰਦੇ ਨੇ ਇਹ ਗੱਲ ਕਹੀ ਹੈ ਕਿ ਜੀ ਹਲੇ ਜੀ ਨਹੀਂ, ਪਹਿਲਾਂ ਦੇਖਾਂਗੇ ਜੀ, ਪਹਿਲਾਂ ਠੀਕ ਕਰ ਲੈਣ ਦਿਓ, 15 ਮਿੰਟ ਲਓ ਜੀ, 20 ਮਿੰਟ ਰੁਕੋ ਜੀ, ਉਸ ਤੋਂ ਬਾਅਦ ਤੁਹਾਨੂੰ ਪੈਸੇ ਦੇਵਾਂਗੇ ਜੀ, ਦੇਖਦੇ ਹਾਂ ਜੇ ਹੋਇਆ ਤਾਂ ਕੁਝ ਤਾਂ ਦੇਵਾਂਗੇ ਜੀ। ਸਰ, ਉਸ ਤੋਂ ਬਾਅਦ ਤੁਸੀਂ ਦੇਖੋ ਪੌਣਾ ਘੰਟੇ ਬਾਅਦ ਸਾਨੂੰ ਪੈਸੇ ਰਿਫੰਡ ਵੀ ਕਾਹਦੇ ਹੋਏ? 300 ਬੰਦਾ ਖੜਾ, 300 ਬੰਦੇ ਦੇ ਵਿੱਚ ਤੁਸੀਂ ਦੇਖੋ, 300 ਬੰਦੇ ਦੇ ਵਿੱਚ ਕੋਈ ਕੁੜੀ ਵਿੱਚ ਆ ਕੇ ਬੋਲੂਗੀ, ਸਰ ਕਿਹਦੀ ਬੇਇੱਜ਼ਤੀ ਨਹੀਂ ਹੋਊਗੀ?
ਅੱਛਾ ਜੀ। ਠੀਕ ਹੈ ਜੀ।
ਕੱਲੇ ਮੁੰਡੇ ਨੂੰ ਆ ਕੇ ਬੋਲੂਗੀ ਜੀ ਕੌਣ?
ਤੇ ਤੁਹਾਡੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਤੁਸੀਂ?
ਸਰ, ਤੂੰ ਤੂੰ ਮੈਂ ਮੈਂ ਵੀਡੀਓ ਪਈ ਹੈ ਆਪਣੇ ਕੋਲ, ਪ੍ਰੂਫ ਜੇ ਕਹੋਗੇ ਪ੍ਰੂਫ ਤੁਹਾਨੂੰ ਪ੍ਰੂਫ ਦਿਖਾ ਦਿੰਦਾ ਜੀ। ਆ ਲਓ ਸਰ ਜੀ,
ਅੱਛਾ ਜੀ।
ਆਹ ਦੇਖੋ ਸਰ, ਇਹ ਮੈਡਮ ਹੈ ਜੀ, ਇਹਨਾਂ ਦੀ ਸਟਾਫ ਮੈਂਬਰ ਹੈ।
ਠੀਕ ਹੈ ਜੀ।
ਪੂਰੇ ਬੰਦੇ ਦੀ ਵੀਡੀਓ ਬਣਦੀ ਪਈ ਹੈ ਜੀ। ਇਹ ਮੈਡਮ ਦਾ ਮਤਲਬ ਕੀ ਬਣਦਾ ਜੀ ਵਿੱਚ ਬੋਲਣ ਦਾ?
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦਾ ਚਾਰੇ ਪਾਸੇ ਵਿਰੋਧ ਹੋ ਰਿਹਾ ਹੈ ਤੇ ਕਿਸਾਨ ਸੜਕਾਂ ਤੇ ਉਤਰ ਆਏ ਹਨ। ਅੱਜ ਜਲੰਧਰ ਦੇ ਕੁੱਕੜ ਪਿੰਡ ਵਿੱਚ ਇਸ ਸਕੀਮ ਦਾ ਵਿਰੋਧ ਕੀਤਾ ਗਿਆ ਤੇ ਮਾਨ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਕਿ ਉਹ 11 ਅਗਸਤ ਤੋਂ ਪੰਜਾਬ ਭਰ ਵਿੱਚ ਬਾਈਕ ਰੈਲੀ ਕਰਨ ਜਾ ਰਹੇ ਹਨ ਤੇ 20 ਅਗਸਤ ਨੂੰ ਮਹਾ ਰੈਲੀ ਕੀਤੀ ਜਾਵੇਗੀ।
ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੇ ਨਾਂ ਹੇਠ ਜਲੰਧਰ ਦੇ ਵਿੱਚ ਵਿਸ਼ਾਲ ਵੱਡੀ ਰੈਲੀ ਕਰਨੀ ਸੀ। ਉਹਦਾ ਇੱਥੇ ਆ ਕੇ ਜਾਇਜ਼ਾ ਲਿਆ ਸੀਗਾ। ਜਿਹੜੀ ਪੁੱਡਾ ਗਰਾਊਂਡ, ਜਿਹੜਾ ਪੁੱਡਾ ਦਾ ਇੱਥੇ ਪੰਜਾਬ ਦਾ ਹੈੱਡ ਆਫਿਸ ਸੀਗਾ, ਉਹ ਗਰਾਊਂਡ ਬਹੁਤ ਛੋਟੀ ਲੱਗੀ ਸਾਨੂੰ, ਕਿਉਂਕਿ ਐਡਾ ਵੱਡਾ ਇਕੱਠ ਹੋਣਾ ਉੱਥੇ ਰਹਿਣੇ ਨਹੀਂ ਸੀਗੇ। ਫਿਰ ਸਾਰੇ ਜਾਇਜ਼ੇ ਲੈ ਕੇ ਜਿਹੜਾ ਕੁੱਕੜ ਪਿੰਡ ਆ, ਕੁੱਕੜ ਪਿੰਡ ਦੀ ਦਾਣਾ ਮੰਡੀ ਜਿਹੜੀ ਆ, ਜਿਹੜੀ ਨਾਲ ਹੀ ਜਲੰਧਰ ਦੇ ਹੈਗੀ ਆ, ਇੱਕ ਤਾਂ ਸਾਨੂੰ ਲੱਗਿਆ ਵੀ ਉਸ ਪਿੰਡ ਦੀ ਲਗਭਗ 800 ਏਕੜ ਤੇ ਉਹ ਦਾਣਾ ਮੰਡੀ ਵੀ ਵਿੱਚ ਲੈਂਡ ਪੂਲਿੰਗ ਪਾਲਿਸੀ ਵਿੱਚ ਆਈ ਹੋਈ ਆ ਤੇ ਉਹ ਮੰਡੀ ਕਾਫੀ ਵੱਡੀ ਆ, ਜਿਹੜਾ ਵੱਡਾ ਸਾਡਾ ਇਕੱਠ ਹੋਣਾ ਉਹਦੇ ਨੇੜੇ ਗਰਾਊਂਡਸ ਆ ਤੇ ਸਾਨੂੰ ਲੱਗਾ ਸਾਡੀ ਪਾਰਕਿੰਗ ਵੀ ਹੋ ਜਾਊਗੀ ਤੇ ਉਹ ਸੂਟੇਬਲ ਜਗ੍ਹਾ ਵਾ, ਇੱਕ ਪੀੜਤ ਪਿੰਡਾਂ ਦੇ ਲੋਕਾਂ ਦੀ ਸ਼ਮੂਲੀਅਤ ਵੀ ਹੋਊਗੀ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਨੇ, ਸਾਰੀਆਂ ਤਮਾਮ ਜਥੇਬੰਦੀਆਂ ਨੇ ਉਹ ਮੰਡੀ ਨੂੰ ਸਿਲੈਕਟ ਕੀਤਾ ਹੈਗਾ ਤੇ ਉਹਦੇ ਲਈ ਉੱਥੇ ਟੈਂਟ ਦਾ ਹੀ ਕੀ ਰਿਕੁਆਇਰਮੈਂਟ ਸੀ, ਸਪੀਕਰ ਦਾ ਕੀ ਰਿਕੁਆਇਰਮੈਂਟ ਸੀ, ਸਾਨੂੰ ਕੀ ਕੁਛ ਚਾਹੀਦਾ, ਉਹ ਸਾਰੀ ਆਪਾਂ ਯੋਜਨਾਬੰਦੀ ਉੱਥੇ ਕੀਤੀ ਹੈਗੀ ਆ। ਤਾਂ ਹੁਣ ਲੰਗਰ ਦੀ ਵੀ ਜਿੱਦਾਂ ਹੈਗਾ, ਅਸੀਂ ਤੁਹਾਡੇ ਮਾਧਿਅਮ ਨਾਲ ਅਪੀਲ ਕਰਾਂਗੇ ਵੀ ਜਿਹੜੇ ਜਿੰਨੇ ਵੀ ਜਲੰਧਰ ਦੇ ਸਥਾਨਕ ਪਿੰਡ ਨੇ ਜਾਂ ਉਸ ਇਲਾਕੇ ਦੇ ਮੰਡੀ ਨਾਲ ਪ੍ਰਭਾਵਿਤ ਨੇ, ਮੰਡੀ ਵੀ ਲੈ ਰਹੇ ਆ, ਸਾਰੇ ਜਿਹੜੇ ਆ ਵੱਧ ਤੋਂ ਵੱਧ ਗਿਣਤੀ ਮਾਤਾਵਾਂ ਭੈਣਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਪਿੰਡਾਂ ਦੇ ਵਿੱਚੋਂ ਲੰਗਰ ਲੈ ਕੇ ਵੀ ਉਤਰਨ ਜਿਹੜਾ 20 ਅਗਸਤ ਨੂੰ ਉੱਥੇ ਪਹੁੰਚਿਆ ਜਾਵੇ। ਇੱਕ ਤਾਂ ਇਹ ਅਸੀਂ ਤੈਅ ਕੀਤਾ ਅੱਜ। ਇੱਕ ਸਾਡੇ 11 ਨੂੰ ਮੋਟਰਸਾਈਕਲ ਮਾਰਚ ਹੈਗਾ ਆਪਣਾ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ, ਉਹਦੇ ਵਾਸਤੇ ਮੋਰਚੇ ਨੇ ਪੰਜਾਬ ਦੇ ਤਮਾਮ ਜ਼ਿਲ੍ਹਿਆਂ ਦੇ ਵਿੱਚ ਲਗਭਗ 18 ਜ਼ਿਲ੍ਹਿਆਂ ਦੀਆਂ ਸਾਥੋਂ ਰਿਪੋਰਟਾਂ ਆਈਆਂ। ਲਗਭਗ ਆਪਣੀ 7 ਤਰੀਕ ਨੂੰ, 7 ਅਗਸਤ ਨੂੰ ਜ਼ਿਲ੍ਹਾ ਲੈਵਲ ਤੇ ਜਿਹੜੀਆਂ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਸੱਦ ਲਈ ਆ ਵੀ ਉਹਦੇ ਵਿੱਚ ਜਿਹੜੇ ਰੂਟ ਆ ਉਹ ਤੈਅ ਕੀਤੇ ਜਾਣ। ਔਰ ਤੁਸੀਂ ਦੇਖੋਗੇ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਯੂਥ ਨੂੰ ਸੱਦਾ ਦਿੰਦੇ ਆ ਵੀ ਉਹ 11 ਦੇ ਮੋਟਰਸਾਈਕਲ ਮਾਰਚ ਵਿੱਚ ਵੱਡੇ ਪੱਧਰ ਤੇ ਪਹੁੰਚੇ। ਔਰ ਇਹ ਇੱਕ, ਚਲੋ ਇਹ ਸਮਾਂ ਦੱਸ ਦੂਗਾ, ਇਤਿਹਾਸਕ ਮੋਟਰਸਾਈਕਲ ਮਾਰਚ ਪੰਜਾਬ ਦੇ ਅੰਦਰ ਹੋਊਗਾ, ਜਿਹਦੇ ਵਿੱਚ ਤੁਹਾਨੂੰ ਲੱਖਾਂ ਵਰਗੀ ਗਿਣਤੀ ਸੜਕਾਂ ਤੇ ਨਜ਼ਰ ਆਊਗੀ। ਔਰ ਜਿੱਥੇ ਜਿੱਥੇ ਜਥੇਬੰਦੀਆਂ ਨਹੀਂ ਹੈਗੀਆਂ, ਸਾਡੀ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਈਵਨ then ਦੁਕਾਨਦਾਰਾਂ ਨੂੰ ਪੰਜਾਬੀਆਂ ਨੂੰ। ਤੁਹਾਨੂੰ ਲੱਗੂਗਾ ਵੀ ਤੁਸੀਂ ਦੁਕਾਨਦਾਰਾਂ ਤੇ ਪੰਜਾਬੀਆਂ ਨੂੰ ਕਿਉਂ ਕਹਿ ਰਹੇ ਵੀ ਕਿਸਾਨਾਂ ਨਾਲ ਜੁੜਿਆ ਹੋਇਆ ਮੁੱਦਾ ਇਹ ਪ੍ਰਚਾਰਿਆ ਜਾਂਦਾ। ਇਹ ਕਿਸਾਨਾਂ ਨਾਲ ਅਸਲ ਵਿੱਚ ਨਹੀਂ ਜੁੜਿਆ ਹੋਇਆ ਮੁੱਦਾ। ਜਦੋਂ ਪਿੰਡ ਉਜੜਨਾ ਵਾ, ਪਿੰਡ ਵਿੱਚ ਤਮਾਮ ਮਜ਼ਦੂਰ ਹੋਵੇ, ਖੇਤ ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਕੋਈ ਹੋਵੇ, ਉਹਨੇ ਉੱਜੜ ਜਾਣਾ ਵਾ। ਔਰ ਅਸੀਂ ਤਾਂ ਛੋਟੇ ਦੁਕਾਨਦਾਰ ਨੂੰ ਕਹਿੰਦੇ ਆ ਵੀ ਲਗਭਗ 25% ਆਨਲਾਈਨ ਵਪਾਰ ਆ ਗਿਆ, ਠੀਕ ਹੈ ਜੀ। ਲਗਭਗ ਜਿਹੜੀਆਂ ਜੀਓ ਮਾਰਟ ਤੋਂ ਲੈ ਕੇ ਜਿਹੜੀਆਂ ਵੀ ਐਮਕਾਮ ਦੀਆਂ ਕੰਪਨੀਆਂ ਨੇ, ਦੁਕਾਨਾਂ ਤੇ ਕਿਸੇ ਨੇ ਸਮਾਨ ਲੈਣ ਜਾਣਾ ਹੀ ਨਹੀਂ ਹੈਗਾ। ਜਿਹੜਾ ਕਾਰਪੋਰੇਟ ਦਾ ਮਾਡਲ ਆ ਰਿਹਾ, ਵੱਡੇ ਸ਼ਾਪਿੰਗ ਮਾਲ ਬਣ ਰਹੇ ਆ। ਅਸੀਂ ਜਦੋਂ ਇਹ ਵਿਰੋਧ ਕਰਦੇ ਹਾਂ ਕਾਰਪੋਰੇਟ ਦਾ, ਜ਼ਮੀਨਾਂ ਤੇ ਵੀ ਵਿਰੋਧ ਕਰਦੇ, ਇਹ ਵੀ ਮੰਗ ਕਰਦੇ ਹਾਂ, ਤਾਂ ਸਾਰੇ ਪੰਜਾਬੀਆਂ ਨੂੰ ਕਹਿੰਦੇ ਇਸ ਮੁੱਦੇ ਤੇ ਸਾਡੇ ਨਾਲ ਸਾਂਝ ਪਕਾ ਕੇ ਸਾਡੇ ਨਾਲ ਖੜਿਆ ਜਾਵੇ। ਤੇ ਉਹ 11 ਦੇ ਮੋਟਰਸਾਈਕਲ ਵਿੱਚ ਔਰ ਉਦੋਂ ਗਾਂਹ ਜਿਹੜੀ 20 ਨੂੰ ਇੱਥੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵੱਡੀ ਤੇ ਮਹਾਨ ਰੈਲੀ ਹੋ ਰਹੀ ਆ, ਉਹਦੇ ਵਿੱਚ ਪਿੰਡ ਕੁੱਕੜ ਦਾਣਾ ਮੰਡੀ 'ਚ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਤੋ ਇਹ ਅੱਜ ਅਸੀਂ ਡਿਸੀਜਨ ਲਿਆ ਸੀ, ਡਿਸਾਈਡ ਕੀਤਾ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਗਾਹਾਂ ਐਸਕੇਐਮ ਨੂੰ ਵੀ ਸੱਦਾ ਪੱਤਰ ਦਿੱਤਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਕੀ ਪ੍ਰੋਗਰਾਮ ਨੇ, ਇਹਨਾਂ ਬਾਰੇ ਵੀ ਚਰਚਾ ਸਾਡੀ ਹੋਈ ਆ, ਪਰ ਇਹ ਪ੍ਰੋਗਰਾਮ 11 ਤੇ 20 ਤੋਂ ਬਾਅਦ ਹੀ ਅਗਲਾ ਨਕਸ਼ਾ ਅਸੀਂ ਖਿੱਚਾਂਗੇ ਵੀ ਗਾਹਾਂ ਪੰਜਾਬ ਦੀ ਸਰਕਾਰ ਨੂੰ ਕਿਵੇਂ ਇਹ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰਨਾ। ਸਾਡਾ ਤੇ ਸਾਫ਼ ਕਹਿਣਾ ਵਾ ਭਗਵੰਤ ਮਾਨ ਨੂੰ ਕਿ ਤੁਰੰਤ ਪ੍ਰਭਾਵ ਦੇ ਨਾਲ ਉਹ ਇਹ ਪਾਲਿਸੀ ਵਾਪਸ ਲੈ ਜਾਣ। ਸਪਸ਼ਟ ਤੌਰ ਤੇ ਅਸੀਂ ਕਹਿੰਦੇ ਆ, ਜਥੇਬੰਦੀਆਂ ਨੇ ਇਹ ਸੱਦਾ ਨਹੀਂ ਸੀ ਦਿੱਤਾ ਵੀ ਭਾਜਪਾ ਦਾ ਸਮਾਜਿਕ ਬਾਈਕਾਟ ਕਰ ਦਿਓ, ਪਰ ਜੋ ਅਸੀਂ ਪ੍ਰਸਥਿਤੀ ਦੇਖੀ ਸੀ, ਜਿਹੜੀ ਭਾਜਪਾ ਦੇ ਲੀਡਰਾਂ ਨਾਲ ਉਹਦੇ ਘਰ ਦੇ ਜੀ ਵੀ ਬੋਲ ਕੇ ਰਾਜੀ ਨਹੀਂ ਸੀ। ਘਰ ਦੇ ਜੀ ਕਹਿੰਦੇ ਸੀ ਵੀ ਜਿੱਧਰ ਤੁਸੀਂ ਜਾ ਰਹੇ ਹੋ ਗਲਤ ਜਾ ਰਹੇ ਹੋ, ਤੇ ਭਗਵੰਤ ਮਾਨ ਨੂੰ ਕਹਿੰਦੇ ਵੀ ਤੁਹਾਡੇ ਨਾਲ ਤਾਂ ਇਹਦੋਂ ਵੀ ਬੁਰੀ ਹੋਊਗੀ ਪੰਜਾਬ ਦੇ ਵਿੱਚ ਜੇ ਤੁਸੀਂ ਪਿਛਾਂਹ ਨਾ ਹਟੇ, ਨਾ ਆਏ। ਇਹ ਟੋਟਲ ਕਾਰਪੋਰੇਟ ਨੂੰ ਇੱਥੇ ਮੇਰੇ ਸਾਥੀ ਹੋਰ ਕਰ ਲੈਣਗੇ ਵੀ ਪਾਲਿਸੀ ਦਾ ਸਾਨੂੰ ਕੋਈ ਫਾਇਦਾ ਨਜ਼ਰ ਨਹੀਂ ਆਉਂਦਾ ਹੈਗਾ, ਜਿਹੜੇ ਪ੍ਰਚਾਰ ਪ੍ਰਸਾਰ ਰਹੇ ਹੈਗੇ ਆ। ਤੋ ਇਹ ਟੋਟਲ ਕਾਰਪੋਰੇਟ ਮਾਡਲ ਆ ਔਰ ਸਾਡਾ ਮੰਨਣਾ ਵੀ ਪੰਜਾਬ ਦੇ ਲੋਕ ਅੱਜ ਨਹੀਂ ਤੇ ਕੱਲ ਭਗਵੰਤ ਮਾਨ ਨੂੰ ਜਿਹੜਾ ਉਹਨੇ ਥੁੱਕਿਆ ਉਹਨੂੰ ਚੱਟਣ ਲਈ ਮਜਬੂਰ ਕਰ ਦੇਣਗੇ। ਕਦੀ ਵੀ ਪੰਜਾਬ ਦੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਹੀਂ ਦਿੱਤੀਆਂ ਜਾਣਗੀਆਂ। ਮੈਂ ਕਹੂੰਗਾ ਜੀਰਾ ਸਾਹਿਬ ਗੱਲ ਕਰ ਲੈਣਗੇ ਤੁਹਾਡੇ ਨਾਲ।
ਬਟਾਲਾ ਦੇ ਪਿੰਡ ਖੋਜਕੀਪੁਰ ਦਾ ਮਾਮਲਾ, ਇੱਕ ਕਲਯੁਗੀ ਮਾਂ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਹੀ 13 ਸਾਲ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਕੇ ਤੇ ਆਪਣੇ ਹੀ ਕਮਰੇ ਵਿੱਚ ਦੱਬ ਦਿੱਤਾ ਸੀ। ਅੱਜ ਕਰੀਬ 12 ਸਾਲ ਬਾਅਦ ਉਹ ਕਲਯੁਗੀ ਮਾਂ ਅਤੇ ਉਸਦੇ ਆਸ਼ਿਕ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਉਸੇ ਜਗ੍ਹਾ ਤੇ ਲਿਆਂਦਾ ਜਿੱਥੇ ਉਹਨਾਂ ਨੇ ਉਸ ਨੌਜਵਾਨ ਦਾ ਕਤਲ ਕਰਕੇ ਦੱਬਿਆ ਸੀ। ਗੱਲਬਾਤ ਦੌਰਾਨ ਡੀਐਸਪੀ ਹਰੀਸ਼ ਬੱਲ ਨੇ ਕਿਹਾ ਹੈ ਕਿ ਇਹ ਅੰਨੇ ਕਤਲ ਦੀ ਗੁੱਥੀ ਸੀ ਜੋ ਅੱਜ ਲੰਬੇ ਸਮੇਂ ਬਾਅਦ ਸੁਲਝਾ ਲਈ ਗਈ ਹੈ ਅਤੇ ਹੁਣ ਅਸੀਂ ਬਾਡੀ ਰਿਕਵਰ ਕਰਨ ਲਈ ਆਏ ਹੋਏ ਹਾਂ। ਦੋਨੋਂ ਹੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਕਲਯੁਗੀ ਮਾਂ ਨੇ ਆਪਣੇ ਹੀ ਪੁੱਤਰ ਨੂੰ ਆਪਣੇ ਹੱਥੀਂ ਮੌਤ ਦੇ ਘਾਟ ਉਤਾਰ ਦਿੱਤਾ ਸੀ।
ਸਰ, ਕੀ ਮਸਲਾ ਵਾ? ਕੀ ਹੋਇਆ?
ਸਾਡੇ ਮਾਨਯੋਗ DIG border range doctor Nanak Singh ji IPS ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ।
ਮਾਂ ਪੁੱਤਾਂ ਨੇ ਇਨਸਾਫ
ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ।
ਪਰ ਜਦੋਂ ਕੋਈ ਇਨਸਾਨ ਹਵਸ ਦੀਆਂ ਹੱਦਾਂ ਪਾਰ ਕਰ ਜਾਂਦਾ, ਅਸੀਂ ਬੜੇ ਇਹੋ ਜਿਹੇ ਕਿੱਸੇ ਨੇ ਜਿਹਦੇ ਵਿੱਚ ਘਰ ਵਾਲੇ ਨੂੰ ਵੀ ਔਰਤਾਂ ਮਾਰ ਦਿੰਦੀਆਂ ਨੇ, ਜਿਹਦੇ ਵਿੱਚ ਭਰਾਵਾਂ ਨੂੰ ਵੀ ਮਾਰ ਦਿੰਦੀਆਂ ਨੇ, ਤਾਏ ਮਾਰ ਦਿੰਦੀਆਂ, ਬਹੁਤ ਕੁਝ ਹੋ ਰਿਹਾ।
ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ 364 34 ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ।
ਕਾਨੂੰਨ ਦਾ ਬਹੁਤ ਵੱਡਾ ਰੂਪ ਹੈਗਾ, ਪਰ ਇਸ ਨਿਰਦਈ ਮਾਂ ਨੇ ਮਾਂ ਦੇ ਪੁੱਤ ਦੇ ਰਿਸ਼ਤੇ ਨੂੰ ਕਿਤੇ ਕਲੰਕਿਤ ਕੀਤਾ ਹੈ, ਸ਼ਰਮਸਾਰ ਕੀਤਾ ਹੈ ਔਰ ਸਿਰਫ ਔਰ ਸਿਰਫ ਜਿਸਮ ਦੀ ਭੁੱਖ ਮਿਟਾਉਣ ਵਾਸਤੇ, ਜਿਸਮ ਦੀ ਭੁੱਖ ਮਿਟਾਉਣ ਵਾਸਤੇ।
ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ ਤੇ ਦੋ ਕਮਰੇ ਇੱਧਰ ਹੀ, ਠੀਕ ਆ। ਹੁਣ ਮੈਨੂੰ
ਤੇ ਕੀ ਹੋਇਆ ਕੀ ਸੀ ਉਦੋਂ? ਕੀ ਗੱਲ ਹੋਈ ਸੀ? ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਕਿ ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ। ਹਾਂਜੀ, ਮੈਂ ਫਿਰ ਇਹਨੇ ਗਲ ਘੁੱਟ ਕੇ ਮਾਰਿਆ।
ਕਿੱਦਾਂ ਮਾਰਿਆ? ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ, ਠੀਕ ਆ। ਮੈਨੂੰ ਹੁਣ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ ਮੈਨੂੰ। ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰ ਨੂੰ ਕਰ ਲਓ, ਹਨਾ, ਉਹ ਤੇ ਢਿੱਠੇ।
ਬੀਤੇ ਦਿਨ ਬਠਿੰਡਾ ਦੇ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਦੇ ਉੱਤੇ ਹੋਏ ਸੜਕੀ ਹਾਦਸੇ ਦੇ ਦੌਰਾਨ ਦੋ ਵਿਅਕਤੀ ਜ਼ਖਮੀ ਤੇ ਇੱਕ ਚਾਹ ਵੇਚਣ ਵਾਲੇ ਦੀ ਰੇਹੜੀ ਟੁੱਟਣ ਦੇ ਕਾਰਨ ਨੁਕਸਾਨ ਹੋਇਆ। ਇਸ ਘਟਨਾ ਦੇ ਦੌਰਾਨ ਇਨਸਾਫ ਦੀ ਗੁਹਾਰ ਲਗਾ ਰਹੇ ਚਾਹ ਦਾ ਕੰਮ ਕਰਨ ਵਾਲੇ ਵਿਜੇ ਠਾਕੁਰ ਵੱਲੋਂ ਖੁਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਖੁਦ ਨੂੰ ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰਨ ਤੋਂ ਬਾਅਦ ਵਿਜੇ ਕੁਮਾਰ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿਸ ਦੌਰਾਨ ਸਰਕਾਰੀ ਹਸਪਤਾਲ ਤੋਂ ਵਿਜੇ ਠਾਕੁਰ ਨੇ ਏਮਜ਼ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਅਜੀਤ ਰੋਡ ਤੇ ਪਿਛਲੇ ਦਿਨ ਜਿਹੜਾ ਕਿ ਰਾਤ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਦੋ ਵਿਅਕਤੀ ਜ਼ਖਮੀ ਹੋਏ ਸੀ, ਇੱਕ ਰੇਹੜੀ ਵਾਲੇ ਦੀ ਰੇਹੜੀ ਟੁੱਟ ਗਈ ਸੀ। ਉਹ ਵਿਅਕਤੀ ਵੱਲੋਂ ਅੱਜ ਆਪਣੇ ਆਪ ਨੂੰ ਕਾਫੀ ਨੁਕਸਾਨ ਪਹੁੰਚਾਇਆ ਗਿਆ ਸਰੀਰ ਤੇ, ਕੀ ਕਹਿਣਾ ਚਾਹੁੰਦੇ ਸੀ?
ਇੱਕ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਾਤ ਨੂੰ ਇੱਕ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਸੀਗਾ। ਉਸ ਦੇ ਜਦੋਂ ਐਕਸੀਡੈਂਟ ਹੋਇਆ ਸੀਗਾ ਤਾਂ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹ ਕਾਫੀ ਇੰਜਰਡ ਸੀਗੇ ਤੇ ਹਸਪੀਟਲ ਐਡਮਿਟ ਹੋ ਗਏ ਸੀ। ਮੀਨ ਟਾਈਮ ਜਦੋਂ ਐਕਸੀਡੈਂਟ ਹੁੰਦਾ ਹੈਗਾ ਤਾਂ ਉਹ ਕਾਰ ਉੱਥੋਂ ਇੰਬੈਲੈਂਸ ਹੋ ਕੇ ਉੱਥੇ ਸਾਈਡ ਤੇ ਇੱਕ ਰੇਹੜੀ ਖੜ੍ਹੀ ਸੀ, ਜੋ ਕਾਰ ਉਹ ਰੇਹੜੀ ਦੇ ਵਿੱਚ ਵੱਜੀ, ਜਿਸ ਕਰਕੇ ਰੇਹੜੀ ਦਾ ਵੀ ਨੁਕਸਾਨ ਹੋ ਗਿਆ।
ਤਾਂ ਉਸ ਸੰਬੰਧੀ ਜੋ ਥਾਣਾ ਸਿਵਲ ਲਾਈਨ ਦੀ ਟੀਮ ਹੈ ਹਸਪੀਟਲ ਗਈ ਸੀ, ਕਿਉਂਕਿ ਜਿਹੜੇ ਇੰਜਰਡ ਸੀ, ਮੋਟਰਸਾਈਕਲ ਸਵਾਰ ਸੀ, ਅਸੀਂ ਉਹਨਾਂ ਦਾ ਬਿਆਨ ਲਿਖ ਕੇ ਅੱਗੇ ਮੁਕੱਦਮਾ ਦਰਜ ਕਰਨਾ ਸੀਗਾ, ਬਟ ਜਿਹੜੇ ਇੰਜਰਡ ਸੀਗੇ ਉਹ ਡਾਕਟਰ ਸਾਹਿਬ ਵੱਲੋਂ ਅਨਫਿਟ ਦੇ ਦਿੱਤਾ ਗਿਆ ਸੀਗਾ ਸਟੇਟਮੈਂਟ ਲਈ। ਤਾਂ ਮੀਨ ਟਾਈਮ ਜਿੰਨਾ ਅਗਲੇ ਦਿਨ ਜੋ ਜਿਸ ਆਦਮੀ ਦੀ ਰੇਹੜੀ ਸੀਗੀ ਉਹ ਵੀ ਆਇਆ ਸੀ, ਤਾਂ ਉਸ ਪੁਲਿਸ ਵੱਲੋਂ ਉਸ ਨੂੰ ਦੱਸ ਦਿੱਤਾ ਗਿਆ ਸੀਗਾ ਵੀ ਇਸ ਸੰਬੰਧੀ ਅਸੀਂ ਇਹ ਮੁਕੱਦਮਾ ਦਰਜ ਕਰਾਂਗੇ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਮੁਕੱਦਮਾ ਦਰਜ ਕਰਕੇ ਅਸੀਂ ਇਹਦੀ ਤਫਤੀਸ਼ ਪ੍ਰੋਪਰ ਕਰਾਂਗੇ ਤੇ ਅਗਰ ਉਸ ਦੀ ਕੋਈ ਰੇਹੜੀ ਦਾ ਨੁਕਸਾਨ ਹੋਇਆ ਹੈਗਾ, ਉਸ ਸੰਬੰਧੀ ਵੀ ਜੋ ਬਣਦੀ ਧਾਰਾ ਹੈਗੀ ਆ, ਅਕੋਰਡਿੰਗਲੀ ਅਸੀਂ ਉਹਦੇ ਅੰਡਰ ਵੀ ਇਨਵੈਸਟੀਗੇਟ ਕਰ ਲਾਂਗੇ। ਬਟ ਉਹਨੇ ਵੱਲੋਂ ਇਹ ਕਿਹਾ ਜਾਂਦਾ ਸੀਗਾ ਕਿ ਮੈਨੂੰ ਪੈਸੇ ਦਿੱਤੇ ਜਾਣ ਦਾ ਜਾਂ ਦਵਾਏ ਜਾਣ, ਤਾਂ ਮੈਂ ਇਹੀ ਸਪਸ਼ਟ ਕਰਨਾ ਚਾਹੁੰਦਾ ਹੈਗਾ ਕਿ ਕਿਸੇ ਕੋਈ ਪੈਸੇ ਦਾ ਕੋਈ ਦੇਣਾ ਹੈ ਜਾਂ ਲੈਣਾ ਹੈ, ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ ਹੈ। ਕੱਲ੍ਹ ਨੂੰ ਜਦੋਂ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਕੇ ਜਦੋਂ ਅਸੀਂ ਫਾਈਨਲ ਰਿਪੋਰਟ ਕੋਰਟ ਦੇ ਵਿੱਚ ਸਬਮਿਟ ਕਰ ਦਾਂਗੇ, ਜੋ ਵੀ ਰੈਲੇਵੈਂਟ ਸੈਕਸ਼ਨਸ ਬਣਨਗੇ, ਕਿਸੇ ਦਾ ਕੋਈ ਨੁਕਸਾਨ ਹੋਇਆ ਜਾਂ ਇੰਜਰੀ ਹੋਈ, ਉਸ ਸੰਬੰਧੀ ਜੋ ਵੀ ਮਾਨਯੋਗ ਕੋਰਟ ਦਾ ਫੈਸਲਾ ਹੋਊਗਾ, ਚਾਹੇ ਉਹ ਕੋਰਟ ਕੰਪਨਸੇਟ ਕਰ ਦੇ, ਸਜ਼ਾ ਦੇ ਦੇ, ਜਿੱਦਾਂ ਵੀ ਜੋ ਵੀ ਕੋਰਟ ਦਾ ਫੈਸਲਾ ਹੋਊਗਾ, ਉਹ ਮਾਨਯੋਗ ਅਦਾਲਤ ਤੇ ਹੀ ਛੱਡਿਆ ਜਾਂਦਾ।
ਬਠਿੰਡਾ ਪੁਲਿਸ ਵੱਲੋਂ ਸ਼ਾਮੀ 5 ਵਜੇ ਤੋਂ 7 ਵਜੇ ਤੱਕ ਸਪੈਸ਼ਲ ਨਾਕੇਬੰਦੀ ਕੀਤੀ ਗਈ, ਜਿਸ ਵਿੱਚ ਸ਼ਹਿਰ ਨੂੰ ਆਉਣ ਵਾਲੀਆਂ ਸਾਰੀਆਂ ਸੜਕਾਂ ਤੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਹਰ ਆਉਣ ਜਾਣ ਵਾਲੇ ਵਹੀਕਲ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੀ ਆਰਸੀ ਤੋਂ ਲੈ ਕੇ ਗੱਡੀ ਦੀ ਵੀ ਤਲਾਸ਼ੀ ਲਈ ਜਾ ਰਹੀ ਹੈ ਤੇ ਇਸ ਤਲਾਸ਼ੀ ਦਾ ਸਿਰਫ ਇੱਕ ਹੀ ਮਕਸਦ ਹੈ ਕਿ ਸਾਡੇ ਆਜ਼ਾਦੀ ਦਿਹਾੜੇ ਨੂੰ ਲੈ ਕੇ ਕੋਈ ਵੀ ਸ਼ਰਾਰਤੀ ਅਨਸਰ ਮਾਹੌਲ ਖਰਾਬ ਨਾ ਕਰੇ, ਜਿਸ ਕਰਕੇ ਬਠਿੰਡਾ ਪੁਲਿਸ ਦੇ ਵੱਡੇ ਅਧਿਕਾਰੀ ਖੁਦ ਸੜਕਾਂ ਤੇ ਉਤਰੇ ਹਨ ਤੇ ਵਹੀਕਲਾਂ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ।
ਅੱਜ ਬਠਿੰਡਾ ਪੁਲਿਸ ਵੱਲੋਂ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜੇ ਮੇਨ ਪੁਆਇੰਟਸ ਹੈਗੇ ਸ਼ਹਿਰ ਦੇ, ਜੋ ਸਿਟੀ ਸੀਲਿੰਗ ਦੇ ਪੁਆਇੰਟਸ ਹੈਗੇ ਸਾਡੇ, ਉਹਨਾਂ ਦੇ ਵਿੱਚ ਜਿੰਨੀਆਂ ਮੇਨ ਸੜਕਾਂ ਸ਼ਹਿਰ ਦੇ ਵਿੱਚ ਐਂਟਰ ਹੁੰਦੀਆਂ ਨੇ, ਉਹਨਾਂ ਸਾਰੇ ਪੁਆਇੰਟਸ ਨੂੰ ਅਸੀਂ ਨਾਕਿਆਂ ਨਾਲ ਕਵਰ ਕੀਤਾ ਹੈ। ਸਪੈਸ਼ਲੀ ਜਿਹੜੇ ਵਹੀਕਲਸ ਐਂਟਰ ਹੋ ਰਹੇ ਨੇ ਸ਼ਹਿਰ ਦੇ ਅੰਦਰ, ਉਹਨਾਂ ਸਾਰਿਆਂ ਦੀ ਅਸੀਂ ਥੋਰਲੀ ਚੈਕਿੰਗ ਕਰ ਰਹੇ ਹਾਂ, ਡਾਕੂਮੈਂਟਸ ਚੈੱਕ ਕਰ ਰਹੇ ਹਾਂ। ਜੇਕਰ ਕੋਈ ਬਿਨਾਂ ਡਾਕੂਮੈਂਟਸ ਹੈਗਾ ਤਾਂ ਉਹਨਾਂ ਨੂੰ ਚਲਾਨ ਵੀ ਇਸ਼ੂ ਕਰ ਰਹੇ ਹਾਂ। ਬਾਕੀ ਵੀ ਜਿਹੜੀ ਹੈਗੀ ਹੈ, ਕਿਉਂਕਿ ਇਹ ਨਾਕਾਬੰਦੀ ਹੈ, ਅਸੀਂ ਲਗਾਤਾਰ ਕਰਦੇ ਆ ਰਹੇ ਤੇ ਸਪੈਸ਼ਲ ਚੈਕਿੰਗ ਆਪਰੇਸ਼ਨ ਵੀ ਨਾਲ ਨਾਲ ਚਲਾਏ ਜਾ ਰਹੇ ਆ। ਮੇਨ ਮਕਸਦ ਹੈ ਕਿ ਜਿਹੜਾ ਸਾਡਾ ਇੰਡੀਪੈਂਡੈਂਸ ਡੇ ਦੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਅਸੀਂ ਵੱਖ-ਵੱਖ ਚੈਕਿੰਗ ਪਲਾਨ ਬਣਾਏ ਆ। ਉਸੇ ਪਲਾਨ ਦੇ ਅਕੋਰਡਿੰਗਲੀ ਜਿਹੜੀ ਹੈਗੀ ਹੈ, ਅਸੀਂ ਵੱਖ-ਵੱਖ ਟਾਈਮਸ ਦੇ ਉੱਪਰ ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਕਰ ਰਹੇ ਹਾਂ। ਲੋਕਾਂ ਦੇ ਵਿੱਚ ਸਰ ਇੱਕੋ ਮੈਸੇਜ ਦੇਣਾ ਕਿ ਜਿਹੜਾ ਇੰਡੀਪੈਂਡੈਂਸ ਡੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਸਾਡੇ ਵੱਲੋਂ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ ਤੇ ਜਿਹੜਾ ਵੀ ਕੋਈ ਸਸਪੀਸ਼ੀਅਸ ਬੰਦਾ ਜਾਂ ਸ਼ੱਕੀ ਬੰਦਾ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ।
ਕਿਹੜੀ ਥਾਂ ਹੈ ਸਰ ਇਹ ਤੇ ਕਿਹੜੀ ਕਿਹੜੀ ਟੀਮਾਂ ਲੱਗੀਆਂ?
ਇਸ ਵਕਤ ਅਸੀਂ ਕਨ੍ਹਈਆ ਚੌਂਕ ਜਿਹੜਾ ਹੈਗਾ ਮੇਨ ਸਿਟੀ ਦਾ ਪੁਆਇੰਟ ਹੈ, ਜਿੱਥੇ ਵਿੱਚ ਦੋ ਨੈਸ਼ਨਲ ਹਾਈਵੇ ਜੋ ਇੱਕ ਮਲੋਟ ਤੋਂ ਤੇ ਇੱਕ ਫਰੀਦਕੋਟ ਤੋਂ ਆ ਕੇ ਬਠਿੰਡਾ ਦੇ ਵਿੱਚ ਐਂਟਰ ਹੁੰਦੇ ਆ। ਇਸ ਜਗ੍ਹਾ ਦੇ ਉੱਪਰ ਅਸੀਂ ਐਸਐਚਓ ਥਰਮਲ ਦੇ ਨਾਲ ਸਾਡੀ ਪੀਸੀਆਰ ਦੀ ਟੀਮ ਡਿਪਲੋਏ ਕੀਤੀ ਹੋਈ ਹੈ, ਜਿਹਦੇ ਵਿੱਚ ਜਿੰਨੇ ਵੀ ਵਹੀਕਲਸ ਐਂਟਰ ਕਰ ਰਹੇ ਨੇ, ਸਾਰਾ ਦੀ ਚੈਕਿੰਗ ਕਰ ਰਹੇ ਹਾਂ।
ਬਟਾਲਾ ਦੇ ਉਮਰਪੁਰਾ ਇਲਾਕੇ ਵਿੱਚ ਗੈਸ ਪਾਈਪ ਫਟਣ ਕਰਕੇ 4 ਲੋਕੀ ਜ਼ਖਮੀ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਲੁਧਿਆਣਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ, ਜਿਸ ਨੌਜਵਾਨ ਦਾ ਨਾਮ ਸੀ ਰਿਸ਼ਭ ਅਗਰਵਾਲ। ਇਸ ਦੀ ਉਮਰ ਕਰੀਬ 30 ਸਾਲ ਸੀ। ਇਸ ਦੇ ਪਰਿਵਾਰ ਵਿੱਚ ਕੇਵਲ ਇਸ ਦੀ ਬਜ਼ੁਰਗ ਮਾਂ ਅਤੇ ਦਾਦੀ ਹੀ ਮੌਜੂਦ ਹੈ। ਨੌਜਵਾਨ ਆਪਣੇ ਪਰਿਵਾਰ ਦਾ ਇੱਕੋ ਇੱਕ ਕਮਾਈ ਦਾ ਜ਼ਰੀਆ ਸੀ, ਜਿਸ ਦੀ ਅੱਜ ਲੁਧਿਆਣਾ ਦੇ ਹਸਪਤਾਲ ਵਿੱਚ ਮੌਤ ਹੋ ਗਈ। ਇਸ ਦੀ ਮ੍ਰਿਤਕ ਦੇਹ ਹੁਣ ਬਟਾਲਾ ਲਿਆਂਦੀ ਜਾਵੇਗੀ।
ਜੀ, ਵਾਕਈ ਗੱਲ ਤੁਹਾਡੀ ਇਨਫੋਰਮੇਸ਼ਨ ਠੀਕ ਹੈ। 25/7 ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹਦੇ ਚ ਏਅਰਟੈਲ ਵਾਲੇ ਆਪਣੇ ਪਾਈਪ ਉਹਦੀ ਪਾ ਰਹੇ ਸੀ ਫਾਈਬਰ, ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉੱਥੋਂ ਪਾਈਪ ਲੰਘਦੀ ਸੀ। ਉਹ ਗਲਤੀ ਦੇ ਨਾਲ ਕਿਤੇ ਉੱਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ, ਜਿਹਦੇ ਨਾਲ ਗੈਸ ਦਾ ਰਿਸਾਵ ਹੋ ਗਿਆ ਤੇ ਉਹ ਇੱਕ ਪਾਰਟਿਕੂਲਰ ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ, ਜਿਨ੍ਹਾਂ ਦੀ ਦਵਾਸਾ ਦੀ ਡੈਥ ਹੋਈ ਹੈ। ਉੱਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੈਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗੁਆਂਢੀ ਜਾਂ ਯਾਰ ਦੋਸਤ, ਇੱਕ ਬੱਚਾ ਵੀ ਸੀ ਉਹਦੇ ਵਿੱਚ। ਤੇ ਉਹ ਇੱਕੋ ਦਮ ਹੀ ਉੱਥੇ ਫਾਇਰ ਕੈਚ ਕਰ ਗਈ, ਪਤਾ ਨਹੀਂ ਕਿਸ ਤਰੀਕੇ ਨਾਲ, ਕੁਝ ਸਪਾਰਕ ਜਾਂ ਕਿਹਦੇ ਕਰਕੇ ਹੋ ਗਈ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ 20 ਤਰੀਕ ਨੂੰ ਕਰ ਦਿੱਤਾ ਸੀ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰੋਸੀਡਿੰਗ ਚੱਲਦੀ ਪਈ ਹੈ। ਤੇ ਅੱਜ ਪਤਾ ਲੱਗਾ ਕਿ ਡੀਐਮਸੀ ਵਿੱਚ ਤੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਹੈ। ਇਹਦੇ ਵਿੱਚ ਅਸੀਂ ਹੁਣ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬਣਦੀਆਂ ਧਾਰਾ ਦਾ ਵਾਧਾ ਕਰਕੇ ਤੇ ਮੁੜ ਕੇ ਬਾਅਦ ਵਿੱਚੋਂ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ।
ਅਸ਼ੋਕ ਕੁਮਾਰ। ਮੇਰੀ ਸਿਲਾਈ ਮਸ਼ੀਨਾਂ ਦੀ ਦੁਕਾਨ ਆ ਉੱਥੇ। ਮੈਂ ਉਹਨਾਂ ਨੂੰ ਕਿਹਾ ਵਾ ਕੋਈ 2:15 ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ, ਤੁਸੀਂ ਵਰਮਾ ਫੇਰਿਆ ਵਾ ਤੇ ਤੁਸੀਂ ਵੇਖੋ, ਤੁਸੀਂ ਬੰਦ ਕਰੋ। ਉਹਨਾਂ ਕੋਈ ਗੌਰ ਨਹੀਂ ਕੀਤੀ, ਉਹ ਗਲੀ ਵਿੱਚ ਚੱਲ ਗਏ ਆ। ਉੱਧਰੋਂ ਸੀਕਰਾਂ ਦੀ ਆਵਾਜ਼ ਆਉਂਦੀ ਜਿੱਥੋਂ ਬਲਾਸਟ ਹੋਇਆ ਵਾ। ਅੱਧੇ ਘੰਟੇ ਬਾਅਦ ਬਲਾਸਟ ਹੋ ਜਾਂਦਾ। ਰਿਸ਼ਵ ਬਾਹਰ ਆਉਂਦਾ ਭੱਜਾ, ਅਸੀਂ ਸਾਰੇ ਭੱਜ ਗਏ ਆ ਬਲਾਸਟ ਸੁਣ ਕੇ। ਬਹੁਤ ਮਾੜਾ ਘਟਨਾ ਹੋਈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।